ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਵੈੜ ਸੂਈ ਵੀ ਹੈ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਹਰਪ੍ਰੀਤ ਸਿੰਘ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ ਅਠੱਤਰ ਅੱਠ ਸੌ ਨੱਬੇ ਸਤਾਨਵੇਂ ਤਿੰਨ ਸੌ ਪੰਜ,
ਅਠੱਤਰ ਅੱਠ ਸੌ ਨੱਬੇ ਸਤਾਨਵੇਂ ਤਿੰਨ ਸੌ ਪੰਜ।
ਸਤਾਨਵੇਂ ਤਿੰਨ ਸੌ ਪੰਜ।
ਜਿਹੜੇ ਆਪਾਂ ਵੈੜ ਦੇਖੀ ਜਾਂਦੇ ਬਾਈ ਜੀ, ਸੂਆ ਕਿਹੜਾ ਸੂਈ ਹੈ ਇਹ?
ਇਹ ਦੂਜਾ ਸੂਆ ਸੂਈ ਹੈ ਵੀਰੇ,
ਦੂਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਚਾਰ ਦਿਨ ਸੂਈ ਨੂੰ ਹੋ ਗਏ।
ਚਾਰ ਦਿਨ ਹੋ ਗਏ ਸੂਈ ਨੂੰ।
ਹਾਂ, ਸਤਾ ਬੱਚਾ ਪਿੱਛੇ ਬੱਸਾ ਹੈ, ਸਤਾਰਾਂ ਕਿਲੋ ਕੱਢਿਆ ਦੁੱਧ, ਜੇ ਬੰਦਾ ਦੋ ਡੰਗ ਠੰਡਾ ਕਰਕੇ ਚੋ ਕੇ ਲੈ ਜੇ।
ਬੱਚਾ ਮੰਨ ਕੇ ਚੱਲੀਏ ਮੈਂ ਨਾਲਾ ਅੱਠ ਲੀਟਰ ਟਾਈਮ ਦਾ ਹੀ ਥੱਲੇ ਹਾਜ਼ਰ।
ਪੋਲੇ ਹੱਥ ਨਾਲ ਅੱਠ ਸੋਲਾਂ ਕਿਲੋ ਜਮਾ ਵੀਰੇ, ਮੂੰਹੋਂ ਚਾਰ ਦੰਦਾਂ ਇਹਦੇ ਨਾਲ, ਜੇ ਦੰਦ ਪੱਟ ਜਮਾ ਓਕੇ, ਜੇ ਤਾਰ ਵਾਲੀ ਬਹਿ ਜਾ, ਕੋਈ ਨੇੜਾ ਨਹੀਂ ਵੀਰੇ।
ਠੀਕ ਹੈ। ਚੋਣ ਚ ਚੋਣ ਚਵਾ ਧਾਰਾ ਧੁਰਾ ਓਕੇ। ਕਿੰਨਾ ਦੁੱਧ ਪਾ ਦੂਗੀ ਇਹ?
ਭਲੂਣ ਦੇ ਮਾਲਕਾਂ ਮੁਤਾਬਕ ਬਾਈ ਤੇਈ ਕਿਲੋ ਦੁੱਧ ਬੱਸੀ ਨੇ ਕੱਢਿਆ।
ਠੀਕ ਹੈ।
ਜਿਹੜੇ ਹਿਸਾਬ ਨਾਲ ਗਰਮੀ ਦੁਬਾਰੇ ਬਾਈ ਤੇਈ ਕਿਲੋ ਤੇ ਬੱਸੀ ਵਗ ਜੂ।
ਪਿਛਲੇ ਸਾਲ ਫਿਰ ਖੀਰੀ ਸੂਈ ਹੋਣੀ ਹੈ ਇਹ।
ਖੀਰੀ ਸੂਈ ਵੀਰੇ। ਹਾਂ ਵੀਰੇ, ਇਹਦਾ ਚਾਰ ਦੰਦਾਂ ਬੇਸ਼ੱਕ ਦੰਦ ਪੱਟਣ ਪੱਟ ਜੂਗਾ।
ਆਪਾਂ ਮੰਨ ਕੇ ਚੱਲੀਏ ਗਰਮੀ ਹੈ, ਵੀਹ ਕਿਲੋ ਦੁੱਧ ਮੰਨ ਕੇ ਲੈ ਲਏ ਬੰਦਾ।
ਪੋਲੇ ਹੱਥ ਨਾਲ ਬਈ, ਠੰਡੀ ਸੀਲਾ ਤੇ ਹੈ, ਬਹਿ ਜਾ, ਕੋਈ ਚੱਕਰ ਨਹੀਂ, ਮਰਦੀ ਰੂੰ ਵਰਗੀ ਆ।
ਠੀਕ ਹੈ,
ਕੋਈ ਲੈਣਾ ਨੂੰ ਦੇਖ ਲੈ, ਕੋਈ ਲੇਵੇ ਲੂਵੇ ਦੀ ਦੇਖ, ਠੰਡੀ ਸੀਲਾ। ਬਾਕੀ ਦਾ ਲੇਵੇ ਦੇ ਹੱਥ ਦਾ ਹੋਰ ਹੀ ਕੁਝ ਕਰ ਲੈਣਾ, ਇਹ ਤਾਂ ਮੰਨ ਲਾ ਬਾਰਾਂ ਹੀ ਵੱਜੇ ਨੇ ਨਾ, ਧਾਰਾ ਮਾਰ ਦਿਓ ਸਾਫ ਸੁਥਰੀ
ਠੀਕ ਹੈ। ਧਾਰਾ ਮਾਰ ਦਿਓ ਜੀ। ਸੋ ਧਾਰਾ ਆਪਾਂ ਬੱਚਾ ਲਾ ਕੇ ਮਾਰ ਕੇ ਦਿਖਾ ਦਿੰਦੇ ਹਾਂ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਪੂਰਾ ਮੋਟਾ ਮੋਟਾ ਚੋਣਾ,
ਚਾਹੇ ਜਿਹੜਾ ਉਂਗਲੀ ਦਾ ਦੱਬ ਲੈ ਲੈ ਰੂੰ ਵਰਗੀ ਤਾਂ।
ਲੇਵਾ ਫਿੱਟ ਫਾੜਾ ਪੂਰਾ ਫਿਟਿੰਗ ਵਾਲਾ ਹਨਾ।
ਹਾਂ, ਫਿਟਿੰਗ ਵਾਲਾ ਲੇਵਾ ਬੱਚੀ ਜੇ ਦਸ ਸੂਏ ਸੂਪੇ ਵਾਲੇ ਦੇ ਘਰੇ ਆਏ ਨਹੀਂ ਹੈ ਵੀ ਲੇਵਾ ਟੁੱਟਮਾ ਕਰ ਜੂਗੀ।
ਤੇ ਮੂਹਰੇ ਥਾਂ ਹੋਰ ਧਾਰਾ ਮਾਰ ਦਿਓ। ਸੋ ਵੀਡੀਓ ਕਵਰ ਕਰਨ ਟਾਈਮ ਆਪਣਾ ਇਸ ਵਕਤ ਬਾਰਾਂ ਦੀ ਏੜ ਦਾ ਟਾਈਮ, ਉਸ ਹਿਸਾਬ ਨਾਲ ਗੈਸ ਕਰ ਲਿਓ। ਤੇ ਸਵੇਰੇ ਫਿਰ ਕਿੰਨੇ ਵਜੇ ਚਵਾਈ ਕਰ ਦਿੰਦੇ ਆਪਾਂ?
ਤੇ ਵੀਰੇ ਵੀਰੇ ਆਪਾਂ ਛੇ ਤੋਂ ਛੇ ਚਵਾਈ ਕਰਦੇ ਆ।
ਠੀਕ ਹੈ, ਛੇ ਘੰਟੇ ਲਗਭਗ ਚਵਾਈ ਹੋਈ ਨੂੰ ਹੋ ਗਏ ਇਹਦੀ।
ਹਾਂ, ਛੇ ਤੋਂ ਛੇ ਚਵਾਈ ਕਰਦੇ ਆ। ਜੇ ਮਰਜ਼ੀ ਕੋਈ ਚੱਕਰ ਨਹੀਂ, ਮੈਂ ਯਾਰ ਰੂੰ ਵਰਗੀ ਆ।
ਠੀਕ ਹੈ, ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਕੋਈ ਦਿੱਕਤ ਨਹੀਂ। ਮਗਰ ਤਰ੍ਹਾਂ ਨਹੀਂ ਹੋਰ ਮਾਰ ਦੂੰਗਾ ਇਹ ਧਾਰਾਂ। ਸੋ ਧਾਰਾਂ ਦੇਖੋ ਜਮਾ ਆਪਾਂ ਧਾਰਾਂ ਮਾਰ ਕੇ ਦਿਖਾਤੀਆਂ। ਤੇ ਥੋੜਾ ਜਿਹਾ ਅਟੈਚਮੈਂਟ ਜਿਹਦੀ ਜਰਸੀ ਨਾਲ ਰਲਦੀ ਮਿਲਦੀ ਹੈ ਗੁਣ ਜੇ ਇਹਦੇ ਹਨਾ।
ਹਾਂ, ਗਰਮੀ ਚ ਵਾਲਾ ਤੋਹਫਾ ਯਾਰ, ਸਾਰੀ ਗਰਮੀ ਰਹਿਣੇ ਹੌਕਣਾ ਨਾ ਕੁਛ ਹੋਰ ਕਰਨਾ ਯਾਰ, ਰੂੰ ਵਾਂਗੂ ਵਰਦੀ ਜੇ ਮਰਜ਼ੀ ਹੋਈ ਚੱਲ।
ਠੀਕ ਹੈ, ਬਸ ਠੀਕ ਆ, ਓਕੇ ਜਮਾ। ਸੋ ਚੋਣ ਚਵਾ ਦੇਖੋ ਪੂਰਾ ਮੋਟਾ ਸਾਫ ਸੁਥਰਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਮੂੰਹ ਮੱਥਾ ਸਾਫ ਸੁਥਰਾ, ਸੂਈ ਸਵਾਈਆ ਧਾਰਾਂ ਵੀਰ ਨੇ ਮਾਰ ਕੇ ਦਿਖਾਤੀਆਂ। ਸੋ ਜਿੰਦ ਜਾਨ ਦੇਖੋ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਪੂਰੀ ਸਾਫ ਸੁਥਰੀ ਸੋਹਣੀ ਜਿੰਦ ਜਾਨ ਵਾਲੀ ਬੋਦੀ ਵਾਲੀ ਬੱਚੀ ਆ।
ਬੋਦੀ ਵਾਲੀ ਬੱਚੀ ਯਾਰ ਪੂਰੀ ਆ।
ਤੇ ਲੇਵਾ ਲੂਵਾ ਦੇਖੋ ਸਾਫ ਸੁਥਰਾ, ਬੱਚਾ ਬੁੱਚਾ ਲਾਇਆ ਹੁਣ ਪਸਮਾ ਦੇ ਵਿੱਚ ਆ ਚੁੱਕੀ ਹੈ ਪੂਰੀ ਵਧੀਆ। ਆਪਾਂ ਧਾਰਾਂ ਮਾਰ ਕੇ ਦਿਖਾਤੀਆਂ ਇਹਦੀਆਂ। ਚੋਣ ਚਵਾ ਦੀ ਇੱਕ ਨੰਬਰ ਆ, ਕੋਈ ਭੂਰ ਸਰਲਾ ਨਹੀਂ ਵੀਡੀਓ ਵਿੱਚ ਜ਼ਿਕਰ ਹੋਇਆ ਇਹਦੇ। ਤੇ ਬਾਕੀ ਲੇਵਾ ਦੇਖੋ ਸਾਈਡ ਤੋਂ ਪੂਰਾ ਫਿਟਿੰਗ ਵਾਲਾ ਲੇਵਾ, ਚਾਹੇ ਦਸ ਵਜੇ ਚੋਲੀ, ਇਹ ਲੇਵਾ ਨਹੀਂ ਇਹਨੇ ਤੋੜਨਾ।
ਹਾਂ, ਭਾਅ ਵੀਰੇ ਫੋਨ ਤੇ ਕਰਦਾ, ਮੁੱਲ ਜਮਾ ਬਿਲਕੁਲ ਜਾਇਜ਼।
ਤੇ ਬਾਈ ਜੀ ਭਾਅ ਇਹਦਾ ਕੀ ਰਹੂਗਾ? ਠੀਕ ਹੈ, ਜਾਇਜ਼ ਹੀ ਹੋਊਗਾ ਜਮਾ।
ਹਾਂ, ਜਮਾ ਜਾਇਜ਼ ਵੀਰੇ।
ਸੋ ਰੇਟ ਬਿਲਕੁਲ ਜੈਨੂਅਨ ਹੋਊਗਾ, ਵੀਰ ਕਹਿੰਦਾ ਫੋਨ ਤੇ ਕਰਾਂਗੇ। ਤੇ ਪਹਿਲਾ ਸੂਆ ਆ, ਸੌਰੀ ਦੂਜਾ ਸੂਆ, ਸੂਈ ਸਵਾਈ, ਬੱਚਾ ਮੇਲ ਕਾਫਾ। ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ ਤੋਂ, ਸੋਹਣੀਆਂ ਨਾੜਾਂ ਹਵਾਨੇ ਤੇ ਪੂਰੇ ਸਾਫ ਸੁਥਰੇ। ਰਾਜੀ ਸਮੀ ਬੜੀ ਬਹੁਤ ਆ। ਕੋਈ ਵੀਰ ਖਰੀਦਣਾ ਚਾਹਵਣ ਹੋਵੇ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ ਪੈ ਗਿਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।